ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਪਣੇ ਵਡਮੁੱਲੇ ਵਿਚਾਰ ਜਿਹੜੇ ਨੇ ਸੰਗਤ ਦੇ ਵਿੱਚ ਸਾਂਝੇ ਕੀਤੇ ਨੇ। ਸੋ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਅੱਜ ਦਾ ਜਿਹੜਾ ਦਿਹਾੜਾ ਹੈ, ਬਾਬਾ ਸਾਹਿਬ ਦਾ ਜਿਹੜਾ ਅਸੀਂ ਜਨਮ ਦਿਨ ਮਨਾ ਰਹੇ ਹਾਂ, ਇਹ ਕਿਉਂ ਮਨਾ ਰਹੇ ਹਾਂ, ਵਿਚਾਰ ਕਰਨ ਦੀ ਗੱਲ ਹੈ, ਕਿਉਂਕਿ ਉਸ ਮਹਾਮਾਨਵ ਨੂੰ ਹੋਰ ਵੀ ਕਈਆਂ ਦੇ ਜਨਮ ਦਿਨ ਆਉਂਦੇ ਨੇ, ਉਹ ਨਹੀਂ ਮਨਾਏ ਜਾਂਦੇ। ਸਾਰਾ ਵਿਸ਼ਵ ਜਿਹੜਾ ਹੈਗਾ ਉਹਨਾਂ ਨੂੰ ਅੱਜ ਜਿਹੜਾ ਯਾਦ ਕਰੇਗਾ, ਕੱਲ ਲਗਾਤਾਰ ਜਿਹੜਾ ਯਾਦ ਕਰਦਾ ਰਹੇਗਾ। ਸੋ ਇਹਦੇ ਵਿੱਚ ਹੈਗਾ ਆਪਾਂ ਜ਼ਰੂਰ ਬਾਬਾ ਸਾਹਿਬ ਨੂੰ ਪੜ੍ਹੀਏ ਤੇ ਰੱਬ
ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਮਨਾ ਰਹੀ ਪਿੰਡ ਹਲੇੜ ਦੀ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਅਤੇ ਪੰਡਾਲ ਵਿੱਚ ਹਾਜ਼ਰ ਸਮੂਹ ਜੁਝਾਰੂ ਸੰਗਤ ਜੀਓ, ਜੈ ਭੀਮ, ਜੈ ਭਾਰਤ। ਇੱਥੇ ਆਉਣ ਤੋਂ ਪਹਿਲਾਂ ਅਸੀਂ, ਕਿਉਂਕਿ ਕੱਲ ਪ੍ਰੋਗਰਾਮ ਜੋ ਹੈ ਸਾਡਾ ਵਿਸ਼ੇਸ਼ ਕਰਕੇ ਬੀਬੀਆਂ ਔਰ ਬੱਚਿਆਂ ਦੇ ਉੱਪਰ ਫੋਕਸ ਕੀਤਾ ਹੈ, ਤਾਂ ਮੇਰੇ ਖੁਦ ਦੇ ਲੈਕਚਰ ਵਿੱਚ ਵੀ ਇਹ ਚੀਜ਼ ਸੀ ਕਿ ਬੱਚੇ ਅੱਜ ਕੱਲ੍ਹ ਜੋ ਹੈ ਇਸ ਮਿਸ਼ਨ ਤੋਂ, ਬਾਬਾ ਸਾਹਿਬ ਦੇ ਮਿਸ਼ਨ ਤੋਂ ਦੂਰ ਹੁੰਦੇ ਜਾ ਰਹੇ ਨੇ, ਸਾਨੂੰ ਉਹਨਾਂ ਦੇ ਉੱਪਰ ਜ਼ੋਰ ਦੇਣ ਦੀ ਜ਼ਰੂਰਤ ਹੈ। ਪਰ ਇੱਥੇ ਆ ਕੇ ਦੇਖਿਆ ਕਿ ਇਸ ਪਿੰਡ ਦੇ ਜੋ ਬੱਚੇ ਹਨ ਉਹ ਬਹੁਤ ਮਿਹਨਤੀ, ਔਰ ਇੱਥੋਂ ਦੀ ਕਮੇਟੀ ਨੇ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ ਗਈ ਹੈ ਕਿ ਹੁਣ ਲੱਗਦਾ ਨਹੀਂ ਹੈ ਕਿ ਬਾਬਾ ਸਾਹਿਬ ਦਾ ਮਿਸ਼ਨ ਪਿੱਛੇ ਜਾਣ ਵਾਲਾ ਹੈ। ਸੋ ਅਗਰ ਅਸੀਂ ਕੋਈ ਕੰਮ ਨੂੰ ਨਿਸ਼ਚੈ ਕਰ ਲਈਏ, ਅਸੀਂ ਉਸ ਕੰਮ ਨੂੰ ਪੂਰਾ ਕਰ ਸਕਦੇ ਹਾਂ। ਤਾਂ ਇਹ ਜੋ ਅੱਜ ਦੇਖਣ ਨੂੰ ਮੌਕਾ ਮਿਲ ਰਿਹਾ ਹੈ, ਜੋ ਬੱਚੇ ਇਸ ਮਿਸ਼ਨ ਨਾਲ ਜੁੜੇ ਹਨ, ਇਹ ਪਿੰਡ ਹਲੇੜ ਦੀ ਜੋ ਕਮੇਟੀ ਹੈ, ਚੇਅਰਮੈਨ ਸਾਹਿਬ ਸ਼੍ਰੀ ਵਿਸ਼ਨ ਦਾਸ ਸੰਧੂ ਜੀ, ਪ੍ਰਧਾਨ ਸਾਹਿਬ ਸ਼੍ਰੀ ਰਾਜਕੁਮਾਰ ਬਿੱਟੂ ਜੀ ਔਰ ਇੱਥੋਂ ਦੇ ਜੋ ਸਮੂਹ ਕਮੇਟੀ ਹੈ, ਉਸ ਦੀ ਮਿਹਨਤ ਦਾ ਨਤੀਜਾ ਹੈ। ਦਾਸ ਵੱਲੋਂ ਇਸ ਪਿੰਡ ਦੀ ਕਮੇਟੀ ਨੂੰ, ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਮਾਤਾ ਪਿਤਾ ਨੂੰ, ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਵਧਾਈ ਦੇ ਪਾਤਰ ਹਨ।
ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਹਲੇੜ ਦੇ ਪ੍ਰਧਾਨ ਸਾਹਿਬ, ਸਭਾ ਸੰਗਤਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਜਨਮ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਇਹ ਦਿਨ ਹਮੇਸ਼ਾ ਸਾਡੀ ਜ਼ਿੰਦਗੀ 'ਚ ਆਉਂਦਾ ਰਹੇ, ਤਾਂ ਜੋ ਭਾਈਚਾਰਾ, ਮੇਲ ਮਿਲਾਪ, ਇਹ ਕਾਰਵਾਂ, ਇਹ ਕਾਫਲਾ ਇਦਾਂ ਹੀ ਅੱਗੇ ਤੋਂ ਅੱਗੇ ਵਧਦਾ ਜਾਵੇ। ਦੇਖੋ, ਇੱਕ ਤਾਂ ਅਸੀਂ ਉੱਦਾਂ ਸੁੱਖਣਾ ਸੁੱਖਦੇ, ਸਾਨੂੰ ਆਹ ਮਿਲ ਜਾਵੇ, ਸਾਨੂੰ ਆਹ ਮਿਲ ਜਾਵੇ। ਉਹ ਬਾਬਾ ਸਾਹਿਬ ਨੇ ਤਾਂ ਬਿਨਾਂ ਸੁੱਖਣਾ ਦੇ ਸਾਡੀਆਂ ਝੋਲੀਆਂ ਭਰ ਦਿੱਤੀਆਂ। ਅਸੀਂ
ਧੰਨਵਾਦ।
ਪਿੰਡ ਹਲੇੜ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਸਭਾ ਦੇ ਅੰਕਲ ਆਪਣੇ ਸੰਧੂ ਸਾਹਿਬ, ਰਾਜਕੁਮਾਰ ਭਾਜੀ, ਅੱਜ ਸਾਰਿਆਂ ਨੂੰ ਵਿਸਾਖੀਆਂ ਦੀ ਵੀ ਮੁਬਾਰਕਾਂ ਤੇ ਨਾਲ ਦੇ ਨਾਲ ਅੱਜ ਦੇ ਦਿਨ ਖਾਲਸੇ ਦੀ ਧਰਤੀ ਤੇ ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀਆਂ ਸਤਿਗੁਰੂ ਦਸਵੇਂ ਪਿਤਾ ਨੇ ਅੱਜ ਸਿੰਘ ਔਰ ਕੌਰ ਇੱਕ ਸ਼ਬਦ ਦਿੱਤੇ ਸੀ ਸਾਨੂੰ, ਸਿੰਘ ਤੇ ਕੌਰ। ਅਸੀਂ ਉਹ ਸਿੰਘ ਔਰ ਕੌਰ ਭੁੱਲ ਗਏ ਆ, ਹੁਣ ਸਿੰਘ ਦੇ ਪਿੱਛੇ ਵੀ ਜਾਤਾਂ ਲਾਈ ਜਾਂਦੇ ਆ। ਤੋ ਅਸੀਂ ਸਿੰਘ ਔਰ ਕੌਰ ਦਾ ਦਿਵਸ ਵੀ ਅੱਜ ਹੈ ਤੇ ਬਾਬਾ ਸਾਹਿਬ ਡਾਕਟਰ BR Ambedkar ji ਦਾ ਵੀ ਜਨਮ ਦਿਹਾੜਾ ਜਿਹੜਾ 134ਵਾਂ ਉਹ ਪੂਰੇ ਦੇਸ਼ ਵਿਸ਼ਵ ਦੇ ਵਿੱਚ ਮਨਾ ਰਹੇ ਆ। ਉਹਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਔਰ ਛੋਟੇ ਜਿਹੇ ਪਿੰਡ ਵਿੱਚ, ਬਲਾਕ ਤਲਵਾੜੇ ਦੇ ਵਿੱਚ, ਪਿੰਡ ਹਲੇੜ ਵਿੱਚ ਵੀ ਮਨਾਇਆ ਜਾ ਰਿਹਾ। ਬੱਚਿਆਂ ਦਾ ਪ੍ਰੋਗਰਾਮ ਬਹੁਤ ਵਧੀਆ ਸੀ, ਤਬਲਾ ਵੀ ਵਜਾ ਰਹੀ ਬੇਟੀ ਵਧੀਆ, ਸਾਰਿਆਂ ਨੇ ਬੱਚਿਆਂ ਨੇ ਵਧੀਆ ਕੀਤਾ। ਗੱਲ ਬਾਬਾ ਸਾਹਿਬ ਦੀ ਜਦੋਂ ਸ਼ੁਰੂ ਕਰਦੇ ਹਾਂ ਤੇ ਆਪਾਂ 20ਵੀਂ ਸਦੀ ਦੀ ਗੱਲ ਸ਼ੁਰੂ ਕਰਦੇ ਹਾਂ। 20ਵੀਂ ਸਦੀ ਦੇ ਵਿੱਚ ਸਿਰਫ ਦੋ ਲੜਾਈਆਂ ਲੜੀਆਂ ਗਈਆਂ, 21ਵੀਂ 'ਚ ਅਸੀਂ ਵੇਖੇ ਹਾਂ। 20ਵੀਂ ਸਦੀ ਦੇ ਵਿੱਚ ਇੱਕ ਹਥਿਆਰਾਂ ਦੀ ਲੜਾਈ ਸ਼ੁਰੂ ਹੋਈ ਸੀ, ਪਹਿਲਾ ਵਿਸ਼ਵ ਯੁੱਧ, ਦੂਜਾ ਵਿਸ਼ਵ ਯੁੱਧ, ਤੇ ਛੋਟੇ ਛੋਟੇ ਰਾਜੇ ਆਪਣੇ ਅੰਗਰੇਜ਼ਾਂ ਦੇ ਖਿਲਾਫ ਸੰਘਰਸ਼ ਕਰਦੇ ਰਹੇ ਸਿਰਫ ਆਪਣੇ ਰਾਜ ਵਾਸਤੇ। ਇੱਕ ਬਾਬਾ ਸਾਹਿਬ ਡਾਕਟਰ BR Ambedkar ਇੱਦਾਂ ਦੇ ਸ਼ਖਸ ਸੀਗੇ, ਮਹਾਨਾਇਕ ਸੀਗੇ, ਜਿਨ੍ਹਾਂ ਦੀ ਲੜਾਈ ਕਲਮ ਦੇ ਨਾਲ ਲੜੀ ਗਈ।
ਬੱਚੇ, ਬਜ਼ੁਰਗ, ਮੇਰੀ ਮਾਤਾ, ਮੇਰੇ ਵੀਰ ਸਾਰੇ ਬੈਠੇ ਨੇ। ਅੱਜ 134ਵਾਂ ਜਨਮ ਦਿਹਾੜਾ ਡਾਕਟਰ ਭੀਮ ਰਾਓ ਜੀ ਦਾ। ਬੜਾ ਖੁਸ਼ੀ ਦੀ ਗੱਲ ਹੈ ਕਿ ਇਹ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ। ਕੋਈ ਵਕਤ ਸੀ, ਇਹਨਾਂ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹੈ। ਅੱਜ ਜੋ ਵੀ ਅਸੀਂ ਗੱਲ ਕਰ ਰਹੇ ਹਾਂ, ਜੋ ਅਸੀਂ ਆਵਾਜ਼ ਰੱਖ ਰਹੇ ਹਾਂ, ਜੋ ਵੀ ਕੁਝ ਕੀਤਾ, ਡਾਕਟਰ ਭੀਮ ਰਾਓ ਦੀ ਦੇਣ ਹੈ। ਛੋਟੀ ਜਿਹੀ ਬੱਚੀ ਕਹਿ ਰਹੇ ਸੀ ਵੀ ਲੋਕਾਂ ਨੂੰ ਤੇ ਮੁਕੱਦਰ ਨਾਲ ਮਿਲਿਆ। ਬੜੀ ਮੈਨੂੰ ਖੁਸ਼ੀ ਹੈ ਕਿ ਇਹੋ ਜਿਹੇ ਬੱਚੇ ਸਾਡੇ ਅੱਜ ਤੋਂ ਗਿਆਨ ਹੋ ਰਿਹਾ। ਕੋਈ ਵਕਤ ਸੀ, ਸਾਨੂੰ ਤਾਂ ਹੁਣ ਥੋੜ੍ਹਾ ਜਿਹਾ ਪਤਾ ਲੱਗਿਆ। ਜੋ ਉਹਨਾਂ ਸ਼ਬਦ ਕਿ ਮੇਰੇ ਮਨ ਨੂੰ ਛੂ ਗਏ ਵੀ ਬਾਬਾ ਜੀ ਦੇ ਮੁਕੱਦਰ, ਸਾਨੂੰ ਤਾਂ ਜੋ ਮਿਲਿਆ ਬਾਬਾ ਜੀ ਦੀ ਦੇਣ ਮਿਲਿਆ। ਤੇ ਬਹੁਤ ਧੰਨਵਾਦ ਆਪਾਂ ਸਾਰੇ ਪਿੰਡ ਵਾਸੀਆਂ ਦਾ, ਸਾਰੇ ਭੈਣਾਂ ਦਾ, ਇਹਨਾਂ ਛੋਟੇ ਛੋਟੇ ਬੱਚਿਆਂ ਦਾ। ਜੈ ਹਿੰਦ ਸਾਰਿਆਂ ਦਾ, ਜੈ ਭੀਮ ਤੇ ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ, ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕੇ ਤੋਂ ਸਾਡੇ ਇਸ ਨਿਮਾਣੇ ਜਿਹੇ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ, ਸੋ ਆਪ ਜੀ ਨੇ ਜਿੱਥੇ ਸਾਡੀ ਕਮੇਟੀ ਦਾ ਮਾਣ ਵਧਾਇਆ, ਉੱਥੇ ਸਾਨੂੰ ਵੀ ਮਾਰਗਦਰਸ਼ਨ ਮਿਲਦਾ ਕਿ ਅਸੀਂ ਵੀ ਅੱਗੇ ਤੋਂ ਹੋਰ ਵੀ ਵਧੀਆ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਸਕੀਏ। ਅੱਜ ਬੜਾ ਹੀ ਮੁਕੱਦਸ ਦਿਨ ਹੈ ਕਿ ਅਸੀਂ ਆਪਣੇ ਰਹਿਬਰ, ਆਪਣੇ ਗੁਰੂ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ, ਜਿਨ੍ਹਾਂ ਦਾ ਜਨਮ ਦਿਨ ਅਸੀਂ ਅੱਜ ਸੈਲੀਬ੍ਰੇਟ ਕਰ ਰਹੇ ਹਾਂ, ਸਾਰੇ ਵਿਸ਼ਵ ਦੇ ਵਿੱਚ ਉਹਨਾਂ ਨੂੰ ਸਿੰਬਲ ਆਫ ਨੌਲੇਜ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਉਹ ਇਸ ਕਰਕੇ ਕਿਉਂਕਿ ਉਹਨਾਂ ਨੇ
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਇਸ ਪੰਡਾਲ ਵਿੱਚ ਬੈਠੀ ਹੈ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਜੀ ਦੇ 134ਵੇਂ ਆਗਮਨ ਪੁਰਬ ਦੇ ਸੰਬੰਧ ਵਿੱਚ ਇੱਥੋਂ ਦੀ ਪ੍ਰਬੰਧਕੀ ਟੀਮ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਛੋਟੇ-ਛੋਟੇ ਬੱਚੇ ਜਿਹੜੇ ਹੈ, ਉਹ ਬਾਬਾ ਸਾਹਿਬ ਦੀਆਂ ਰਚਨਾਵਾਂ ਗਾ ਕੇ ਸਾਰੀ ਸੰਗਤ ਨੂੰ ਨਿਹਾਲ ਕਰ ਰਹੇ ਹੈ। ਇਹ ਸਾਡੀ ਬਾਬਾ ਸਾਹਿਬ ਜੀ ਦੀ ਦੇਣ ਹੈ, ਕਿਉਂਕਿ ਉਹਨਾਂ ਨੇ ਸਭ ਤੋਂ ਵੱਧ ਤਵੱਜੋ ਜਿਹੜੀ ਹੈ ਪੜ੍ਹਾਈ ਨੂੰ ਦਿੱਤੀ। ਉਹ ਵੀ ਇਹੋ ਜਿਹੇ ਸਮੇਂ ਦੇ ਵਿੱਚ ਪੜ੍ਹੇ ਕਿ ਜਦੋਂ ਘਰਾਂ ਦੇ ਵਿੱਚ ਇੱਕ ਦੀਵੇ ਦਾ ਇੰਤਜ਼ਾਮ ਕਰਨਾ ਬਹੁਤ ਮੁਸ਼ਕਲ ਸੀ। ਬਾਬਾ ਸਾਹਿਬ ਜੀ ਨੇ ਸੜਕਾਂ ਦੇ ਉੱਤੇ ਜਿਹੜੀਆਂ ਸਟਰੀਟ ਲਾਈਟਾਂ ਚੱਲ ਰਹੀਆਂ, ਇਹਨਾਂ ਦੇ ਥੱਲੇ ਬੈਠ ਕੇ ਪੜ੍ਹਾਈ ਕੀਤੀ। ਸੋ ਉਸ ਸਮੇਂ ਦੇ ਵਿੱਚ ਜਿਹੜੀ ਪਲੱਸ 2 ਵੀ ਕਰਨੀ ਇੱਕ ਬਹੁਤ ਵੱਡੀ ਡਿਗਰੀ ਮੰਨੀ ਜਾਂਦੀ ਸੀ, ਪਰ ਬਾਬਾ ਸਾਹਿਬ ਜੀ ਨੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਬੇਅੰਤ ਡਿਗਰੀਆਂ ਜਿਹੜੀਆਂ ਪ੍ਰਾਪਤ ਕੀਤੀਆਂ। ਅੱਜ ਜੇ ਅਸੀਂ ਉਹਨਾਂ ਡਿਗਰੀਆਂ ਨੂੰ ਆਪਣੀ ਕਾਪੀ ਦੇ ਉੱਤੇ ਲਿਖੀਏ ਤਾਂ ਸਾਡੇ ਕਈ ਪੰਨੇ ਜਿਹੜੇ ਉਹਨਾਂ ਦੀ ਡਿਗਰੀਆਂ ਨਾਲ ਹੀ ਭਰ ਜਾਂਦੇ ਆ, ਕਿਉਂਕਿ ਬਾਬਾ ਸਾਹਿਬ ਨੇ ਇਕੱਲਾ ਪੜ੍ਹਾਈ ਨਹੀਂ ਕੀਤੀ, ਉਹਨਾਂ ਨੇ ਸਮੁੱਚੀ
ਡਾਕਟਰ BR Ambedkar ਸਾਹਿਬ ਦੀ 134ਵੇਂ ਜਨਮ ਦਿਹਾੜੇ ਤੇ ਬੈਠੀ ਸਾਧ ਸੰਗਤ, ਵੱਖ-ਵੱਖ ਪਿੰਡਾਂ ਤੋਂ, ਸਮਾਜ ਤੋਂ ਆਏ ਹੋਏ ਸਾਥੀ, ਆਗੂ ਸਾਹਿਬਾਨ, ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਬਾਰੇ ਬਹੁਤ ਵਿਸਥਾਰ ਦੇ ਨਾਲ ਗੱਲਾਂ ਹੋਈਆਂ। ਡਾਕਟਰ ਸਾਹਿਬ ਨੇ ਜਿੱਥੇ ਇੱਕ ਗੱਲ ਕਹੀ ਕਿ ਵਿੱਦਿਆ, ਸਿੱਖਿਆ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਏਗਾ ਉਹ ਦਹਾੜੇਗਾ। ਤੋ ਇਸ ਸਿੱਖਿਆ ਹੀ ਇੱਕਮਾਤਰ ਉਹਨਾਂ ਕੋਲ ਸਾਧਨ ਸੀ ਜਿਹਦੇ ਰਾਹੀਂ ਉਹਨਾਂ ਨੇ ਸਮਾਜਿਕ ਤਬਦੀਲੀ ਲਿਆਉਂਦੀ ਭਾਰਤ ਵਿੱਚ। ਦੁਨੀਆ ਭਰ ਦੇ ਵਿੱਚ ਜੇ ਅਸੀਂ ਦੇਖੀਏ, ਵੱਖ-ਵੱਖ ਸ਼ਖਸੀਅਤਾਂ ਨੂੰ ਪੜ੍ਹੀਏ, ਜਿਨ੍ਹਾਂ ਲੋਕਾਂ ਨੇ ਸਿੱਖਿਆ, ਗਿਆਨ ਹਾਸਲ ਕੀਤਾ, ਉਹਨਾਂ ਨੇ ਆਪਣੇ ਘਰ ਦੀ ਤਬਦੀਲੀ ਨਹੀਂ ਕੀਤੀ, ਉਹਨਾਂ ਨੇ ਸਮਾਜਿਕ ਤਬਦੀਲੀ ਵਾਸਤੇ ਕੰਮ ਕੀਤਾ। ਚਾਹੇ ਉਹ ਮਹਾਤਮਾ ਫੂਲੇ ਹੋਣ, ਡਾਕਟਰ BR Ambedkar ਸਾਹਿਬ ਹੋਣ, ਗੁਰੂ ਨਾਨਕ ਸਾਹਿਬ ਹੋਣ, ਗੁਰੂ ਗੋਬਿੰਦ ਸਿੰਘ ਸਾਹਿਬ ਹੋਣ, ਜਿਹਨੇ ਵੀ ਸਾਡੇ ਅੱਜ ਕਿਉਂਕਿ ਖਾਲਸਾ ਸਾਜਨਾ ਦਿਵਸ ਵੀ ਹੈ, ਸਿੱਖ ਇਤਿਹਾਸ ਦੇ ਵਿੱਚ 10 ਗੁਰੂ ਸਾਹਿਬਾਨ ਹੈ, ਉਹਨਾਂ ਨੇ ਵੀ ਸਿੱਖਿਆ ਦੇ ਨਾਲ ਹੀ ਦਮ ਦੇ ਉੱਪਰ ਸਮਾਜ ਦੇ ਵਿੱਚ ਸਾਂਝੀਵਾਲਤਾ, ਬਰਾਬਰਤਾ ਦੀ ਗੱਲ ਕੀਤੀ ਹੈ। ਇਸ ਸਮਝ ਨੂੰ ਹੀ ਡਾਕਟਰ ਸਾਹਿਬ ਨੇ ਵੀ ਅੱਗੇ ਤੋਰਿਆ, ਕਿਉਂਕਿ ਸਮਾਜ ਦੇ ਵਿੱਚ ਖਾਸ ਕਰਕੇ ਭਾਰਤੀ ਸਮਾਜ ਜਿਹੜਾ ਹੈ, ਉਹ ਜਾਤਾਂ ਪਾਤਾਂ ਦੇ ਵਿੱਚ ਜਿਹੜਾ ਹੈ, ਉਹ ਅੱਜ ਵੀ ਭਾਵੇਂ ਕਿ ਡਾਕਟਰ ਸਾਹਿਬ ਨੇ ਫਲਸਫਾ ਦਿੱਤਾ, ਸੰਵਿਧਾਨ ਲਾਗੂ ਹੋ ਗਿਆ, ਪਰ ਜਿਹੜੀ ਅੱਜ ਵੀ ਵਿਤਕਰਾ ਹੈ, ਜਾਤ ਪਾਤ ਜਿਹੜੀ ਹੈ, ਉਹ ਅੱਜ ਵੀ ਬਰਕਰਾਰ ਹੈ। ਉਹ ਸਿਰਫ ਜਾਣੀ ਹੈ ਤੇ ਸਿੱਖਿਆ ਦੇ ਨਾਲ ਜਾਣੀ ਹੈ। ਦੁਨੀਆ ਭਰ ਦੇ ਵਿੱਚ ਮੁਲਕਾਂ 'ਚ ਦੇਖਦੇ ਹਾਂ ਅਸੀਂ, ਉੱਥੇ ਜਾਤ ਪਾਤ ਤਾਂ ਹੈ ਨਹੀਂ, ਪਰ ਉੱਥੇ ਇੱਕ ਹੋਰ ਤਰ੍ਹਾਂ ਦੀ ਸਮੱਸਿਆ, ਉਹ ਗੋਰੇ ਕਾਲੇ ਦੀ। ਅਮਰੀਕਾ ਦੇ ਵਿੱਚ ਨੀਗਰੋ ਦੀ ਗੱਲ ਹੈ, ਗੋਰੇ ਕਾਲੇ ਦਾ ਜਿਹੜਾ ਭੇਦ ਹੈ, ਉਹਦੇ ਵਿਰੁੱਧ ਲੋਕਾਂ ਨੇ ਆਵਾਜ਼ ਉਠਾਈ ਹੈ ਤੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਲੋਕ ਉੱਠੇ ਹੈ ਜਿਨ੍ਹਾਂ ਨੇ ਸਮਾਨਤਾ ਦੀ ਗੱਲ ਕੀਤੀ ਹੈ, ਬਰਾਬਰਤਾ ਦੀ ਗੱਲ ਕੀਤੀ ਹੈ। ਉਹਦਾ ਜਿਹੜਾ ਫਲਸਫਾ ਉਹ ਗਿਆਨ ਦੇ ਵਿੱਚੋਂ ਉਤਪੰਨ ਹੋਇਆ। ਈਵਨ ਗੀਤਾ ਦੇ ਵਿੱਚ ਲਿਖਿਆ ਸ਼੍ਰੀ ਕ੍ਰਿਸ਼ਨ ਨੇ, ਕਰਮੋ ਗਿਆਨਮ, ਗਿਆਨ ਦੀ ਉਤਪਤੀ ਕਰਮ ਚੋਂ ਹੋਣੀ ਹੈ ਤੇ ਗਿਆਨ ਦੇ ਨਾਲ ਹੀ ਤਬਦੀਲੀ ਹੋਣੀ ਹੈ। ਤੇ ਤਬਦੀਲੀ ਵਾਸਤੇ, ਸਮਾਜਿਕ ਤਬਦੀਲੀ ਲਈ ਸਾਨੂੰ ਜਿਹੜਾ ਹੈ ਸਭ ਤੋਂ ਵੱਧ ਜ਼ੋਰ ਜਿਹੜਾ ਹੈ ਡਾਕਟਰ ਸਾਹਿਬ ਨੇ ਵੀ ਦਿੱਤਾ, ਉਹ ਗਿਆਨ ਦਾ ਹੀ ਦਿੱਤਾ। ਅੱਜ ਜੇ ਅਸੀਂ ਗੱਲ ਕਰਦੇ ਹਾਂ ਸਿੰਬਲ ਆਫ ਨੌਲੇਜ ਦੀ, ਤੇ ਸਿੰਬਲ ਆਫ ਨੌਲੇਜ ਦੇ ਤੌਰ ਤੇ ਜੇ
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਅਤੇ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ, ਜਿਹੜਾ ਗੁਰੂ ਘਰ ਵਿਖੇ ਤਕਰੀਬਨ ਹਰ ਮਹੀਨੇ ਦੀ ਸੰਗਰਾਂਦ ਨੂੰ ਆਪਾਂ ਮਨਾਉਂਦੇ ਹਾਂ। ਸੋ ਅੱਜ 13 ਅਪ੍ਰੈਲ ਹੈ, ਵਿਸਾਖੀ ਪੰਜਾਬ ਦਾ ਮੁੱਖ ਤਿਉਹਾਰ ਹੈ, ਜਿੱਥੇ ਪਹਿਲਾਂ ਨਵੀਂ ਫਸਲ ਆਉਣ ਤੇ ਇਹ ਤਿਉਹਾਰ ਮਨਾਇਆ ਜਾਂਦਾ ਸੀ, ਉੱਥੇ 1699 ਦੀ ਵਿਸਾਖੀ ਤੋਂ ਬਾਅਦ ਇਹ ਦਿਹਾੜਾ ਜਿਹੜਾ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਣ ਲੱਗਾ। ਜਿੱਥੇ ਆਪਾਂ ਬਾਬਾ ਸਾਹਿਬ ਨੂੰ ਯਾਦ ਕਰ ਰਹੇ ਹਾਂ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.